ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਪਿੱਛੇ ਆਪਾਂ ਇੱਕ ਵੀਡੀਓ ਪਾਈ ਸੀ, ਉਹ ਥੱਲੇ ਕੁਝ ਕਮੈਂਟ ਆਏ, ਉਹਨਾਂ ਕਮੈਂਟਾਂ ਦੇ ਹੀ ਜਵਾਬ ਇਹਦੇ ਵਿੱਚ ਦੇਵਾਂਗੇ ਤੇ ਤਕਰੀਬਨ ਤਕਰੀਬਨ ਸਾਰੇ ਸਵਾਲ ਵੀ ਉਹਨਾਂ ਵਿੱਚ ਹੀ ਹੁੰਦੇ ਆ। ਠੀਕ ਆ, ਕਰਦੇ ਹਾਂ ਫਿਰ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਓ, ਉਸ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਊਗਾ। ਤੇ ਜੇਕਰ ਤੁਹਾਡਾ ਕੋਈ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਸਵਾਲ ਆਇਆ ਵੀਰ ਦਾ, ਵੀਰ ਨੇ ਕਿਹਾ, ਵੀਰ ਜੀ ਨਾਪੋਲੀ ਸੇ ਕੋਈ ਅਪਡੇਟ ਹੈ? ਠੀਕ ਹੈ, ਤੇ ਨਾਲ ਹੀ ਇੱਕ ਹੋਰ ਆਇਆ, ਉਹ ਵੀਰ ਦਾ ਮੈਸੇਜ ਆਇਆ, ਵੀਰ ਨੇ ਕਿਹਾ, ਵੀਰ ਜੀ ਨਾਪੋਲੀ 'ਚ 12 ਦਸੰਬਰ 2023 ਟਾਈਮ 9:04 ਮਿੰਟ ਤੇ 12 ਸਕਿੰਟ ਹੈ, ਕੋਈ ਹੈ ਚਾਂਸ? ਹਾਂਜੀ ਵੀਰ ਜੀ, ਹੱਲੇ ਪੇਪਰ ਨਿਕਲਣ ਦੇ ਚਾਂਸ ਹੈਗੇ ਆ। ਪੇਪਰ ਜਿਹੜੇ ਨਿਕਲਣੇ ਆ ਸਾਰੇ ਪਾਸੇ ਸ਼ੁਰੂ ਹੋ ਚੁੱਕੇ ਆ। ਕੋਈ ਵੀ ਲਾ ਲਓ, Milan ਲਾ ਲਓ, ਨਾਪੋਲੀ ਲਾ ਲਓ, Rome ਲਾ ਲਓ, Genova ਲਾ ਲਓ, Lecce ਲਾ ਲਓ, ਸਾਰੇ ਪਾਸੇ ਪੇਪਰ ਵੀਰੇ ਨਿਕਲਣੇ ਹੋ ਚੁੱਕੇ ਆ ਸ਼ੁਰੂ। ਠੀਕ ਹੈ, ਇਸ ਲਈ ਹੈਗੇ ਹਲੇ ਚਾਂਸ ਪੇਪਰ ਨਿਕਲਣ ਦੇ। ਉਸ ਤੋਂ ਬਾਅਦ ਇੱਕ ਵੀਰ ਦਾ ਮੈਸੇਜ ਆਇਆ, ਵੀਰ ਜੀ 9 ਮੰਥ ਵਾਲੇ ਪੇਪਰਾਂ ਦੇ ਤੋਂ ਬਾਅਦ ਪੱਕੇ ਹੋਣ ਲਈ ਕੀ ਕਰਨਾ ਪੈਂਦਾ ਹੈ, ਜ਼ਰੂਰ ਦੱਸਿਓ। ਹਾਂਜੀ ਵੀਰ ਜੀ, ਪੱਕੇ ਹੋਣ ਲਈ ਤੁਹਾਨੂੰ ਜਦੋਂ ਤੁਸੀਂ 9 ਮੰਥ ਵਾਲੇ ਪੇਪਰਾਂ 'ਤੇ ਇੱਥੇ ਆਉਂਦੇ ਜੇ, ਇੱਥੇ ਆਣ ਕੇ ਤੁਹਾਨੂੰ ਮਿਲਦਾ ਵਾ ਕਾਰਡ 9 ਮੰਥ ਵਾਲਾ, ਤੁਹਾਡੇ ਮਤਲਬ ਕਿ ਫਿੰਗਰ ਹੁੰਦੇ ਤੁਹਾਡਾ, ਉਹ ਫਿੰਗਰ ਹੋਣ ਤੋਂ ਬਾਅਦ 2-2.5 ਮਹੀਨੇ ਬਾਅਦ ਤੁਹਾਨੂੰ ਜਿਹੜਾ ਵਾ ਕਾਰਡ ਮਿਲਦਾ ਵਾ। ਉਹ ਕਾਰਡ ਤੁਸੀਂ ਆਪਣਾ ਮਤਲਬ ਕਿ ਬਾਅਦ ਵਿੱਚ ਚੇਂਜ ਕਰਾਉਣ ਵਾਸਤੇ ਤੁਹਾਨੂੰ ਵੇਟ ਕਰਨੀ ਪੈਂਦੀ ਹੈ ਜਿੰਨਾ ਚਿਰ ਤੱਕ ਕੋਟਾ ਨਹੀਂ ਖੋਲ੍ਹਦਾ ਸਾਲ ਵਾਲੇ ਪੇਪਰਾਂ ਦਾ। ਜਦੋਂ ਸਾਲ ਵਾਲੇ ਪੇਪਰਾਂ ਦਾ ਕੋਟਾ ਖੋਲ੍ਹਦਾ ਵਾ, ਫਿਰ ਤੁਸੀਂ ਆਪਣਾ ਜਿਹੜਾ ਵਾ ਉਹਦੇ 'ਚ ਦੁਬਾਰਾ ਤੋਂ ਇੱਕ domanda ਕਰਨਾ। Domanda ਕਰਨਾ ਮਤਲਬ ਕਿ ਤੁਸੀਂ ਆਪਣਾ ਵਾ ਉੱਥੇ ਉਹਨਾਂ ਨੂੰ ਤੁਸੀਂ ਕਹਿਣਾ ਕਿ ਪੇਪਰ ਜਿਹੜੇ ਚੇਂਜ ਕਰਾਉਣੇ ਆ, ਠੀਕ ਹੈ, ਇਹਨੂੰ domanda ਆਖ ਦਿੰਦੇ ਆ। ਠੀਕ ਹੈ, ਪੇਪਰ ਚੇਂਜ ਕਰਾਉਣ ਦਾ domanda ਕਰਕੇ ਤੁਹਾਨੂੰ ਤੁਹਾਡੇ ਦੁਬਾਰਾ ਤੋਂ ਫਿਰ ਫਿੰਗਰ ਹੋਣੇ ਆ, ਤੁਹਾਡੇ ਫਿੰਗਰ ਹੋਣ ਤੋਂ ਬਾਅਦ ਤੁਹਾਨੂੰ ਜਿਹੜੀ ਵਾ soggiorno ਸਾਲ ਵਾਲੀ ਮਿਲ ਜਾਣੀ ਹੈ। ਠੀਕ ਹੈ, ਇਹ ਪ੍ਰੋਸੈਸ ਵਾ। ਉਸ ਤੋਂ ਬਾਅਦ ਆਪਣੇ ਇੱਕ ਹੋਰ ਵੀਰ ਦਾ ਮੈਸੇਜ, ਯਾਰ ਭਾਜੀ ਸਲੇਰਨੋ 9 ਮੰਥ ਵਾਲੇ 9:01 ਮਿੰਟ 28 ਸਕਿੰਟ ਤੇ ਭਰੇ, ਕੁਝ ਹੈ ਚਾਂਸ ਪੇਪਰ ਨਿਕਲਣ ਦੇ? ਹਾਂਜੀ ਵੀਰ ਜੀ, ਪੇਪਰ ਨਿਕਲਣ ਦੇ ਚਾਂਸ ਹੈਗੇ ਆ। ਪੇਪਰ ਜਿਹੜੇ ਆ ਸਾਰੇ ਪਾਸੇ ਨਿਕਲ ਰਹੇ ਆ। ਜਿਨ੍ਹਾਂ ਨੇ ਦਸੰਬਰ ਵਿੱਚ ਪੇਪਰ ਫਿਲ ਕੀਤੇ ਆ, ਠੀਕ ਹੈ, 2023 ਵਿੱਚ, ਉਹਨਾਂ ਦੇ ਪੇਪਰ ਵੀ ਨਿਕਲ ਰਹੇ ਤੇ ਜਿਨ੍ਹਾਂ ਨੇ 2024 ਚ ਪੇਪਰ ਫਿਲ ਕੀਤੇ ਆ, ਉਹਨਾਂ ਦੇ ਪੇਪਰ ਵੀ ਨਿਕਲ ਰਹੇ ਆ। ਇਸ ਕਰਕੇ ਥੋੜ੍ਹੀ ਜਿਹੀ ਬਸ ਵੇਟ ਕਰੋ ਤੇ ਪੇਪਰ ਜਿਹੜੇ ਆ ਉਹ ਨਿਕਲ ਹੀ ਰਹੇ ਆ ਹੁਣ, ਜਿਨ੍ਹਾਂ ਜਿਨ੍ਹਾਂ ਦੇ ਨਿਕਲਣੇ ਹੋਏ ਨਿਕਲ ਹੀ ਜਾਣੇ ਆ। ਰੀਜੋ ਕਲਾਬਰੀਆ ਤੋਂ ਭਰੇ ਸੀ 9:13 ਮਿੰਟ ਤੇ ਡੋਮੈਸਟਿਕ 21 ਮਾਰਚ ਨੂੰ, ਕੋਈ ਚਾਂਸ ਹੈ ਦੱਸਿਓ।
280 ਹੈ ਕੋਟਾ ਉੱਥੇ ਦਾ। ਹਾਂਜੀ ਵੀਰ ਜੀ, ਕੋਟਾ ਤਾਂ ਇੰਨਾ ਹੀ ਆ, ਪਰ ਜਿਹੜੇ ਪੇਪਰ ਵਾ ਉਹ ਤੁਹਾਨੂੰ ਥੋੜ੍ਹੀ ਜਿਹੀ ਵੇਟ ਕਰਨੀ ਪੈਣੀ ਆ, ਪੇਪਰ ਨਿਕਲਣ ਦੇ ਚਾਂਸ ਹੈਗੇ ਆ ਤੁਹਾਡੇ ਹਾਲੇ, ਠੀਕ ਹੈ। ਹਾਲੇ ਜਿਨ੍ਹਾਂ ਜਿਨ੍ਹਾਂ ਨੇ ਪੇਪਰ ਭਰੇ ਆ ਵੀਰਾਂ ਭਰਾਵਾਂ ਨੇ, ਭਾਵੇਂ 9 ਮੰਥ ਵਾਲੇ ਆ, ਭਾਵੇਂ ਹੈਗੇ ਆ ਡੋਮੈਸਟਿਕ ਪੇਪਰ ਅਤੇ ਭਾਵੇਂ ਹੈਗੇ ਆ ਸਾਲ ਵਾਲੇ ਪੇਪਰ, ਪੇਪਰ ਸਾਰਿਆਂ ਦੇ ਹੀ ਨਿਕਲਣ ਦੇ ਹਾਲੇ ਚਾਂਸ ਹੈਗੇ ਆ, ਜਿੰਨਾ ਚਿਰ ਤੱਕ ਜਿਹੜਾ ਵਾ ਇਹ ਕੋਟਾ ਖਤਮ ਨਹੀਂ ਹੋ ਜਾਂਦਾ, ਕਿਉਂਕਿ ਕੋਟਾ ਤੁਹਾਨੂੰ ਪਤਾ ਵਧਾਇਆ ਉਹਨਾਂ ਨੇ ਦਸੰਬਰ ਵਾਲਾ ਵੀ ਅਤੇ ਜਿਹੜਾ 2024 ਵਾਲਾ ਕੋਟਾ ਉਹ ਵੀ ਹਾਲੇ ਚੱਲ ਰਿਹਾ ਵਾ, ਠੀਕ ਆ। Napoli ਨੂੰ ਕਿੰਨਾ ਕੋਟਾ ਮਿਲਿਆ ਅਤੇ ਕਦੋਂ ਤੱਕ ਸਾਰੇ ਪੇਪਰ ਖੁੱਲ੍ਹ ਜਾਣਗੇ? ਟਾਈਮਿੰਗ 9:05 ਤੇ 53 ਸਕਿੰਟ। ਵੀਰ ਜੀ, ਹੁਣ ਮੈਨੂੰ Napoli ਦਾ ਕੋਟਾ ਨਹੀਂ ਪਤਾ ਵੀ ਕਿੰਨਾ ਹੋਣਾ, ਕਿਉਂਕਿ ਮੈਂ ਵੀਡੀਓ ਡਾਕੂਮੈਂਟ ਦੀ ਫਾਈਲ ਮੈਨੂੰ ਖੋਲ੍ਹਣੀ ਪੈਣੀ ਅਤੇ ਮੈਨੂੰ ਵੀਡੀਓ ਫੇਰ ਰੋਕਣੀ ਪੈਣੀ, ਇਸ ਕਰਕੇ ਮੈਂ ਕੋਟਾ ਤੁਹਾਨੂੰ ਦੱਸ ਨਹੀਂ ਸਕਦਾ, ਪਰ ਪੇਪਰ ਨਿਕਲਣ ਦੇ ਚਾਂਸ ਹੈਗੇ ਆ ਹਾਲੇ, ਠੀਕ ਆ। ਇਹ Napoli ਵਿੱਚ ਵੀ ਪੇਪਰ ਨਿਕਲ ਰਹੇ ਆ। ਨਾਲੇ ਤੁਹਾਨੂੰ ਮੈਂ ਇੱਕ ਗੁੱਡ ਨਿਊਜ਼ ਦੱਸਦਾ ਵਾਂ, ਪਿਛਲੇ ਹਫਤੇ ਪੇਪਰ ਨਿਕਲੇ ਆ, ਘੱਟੋ ਘੱਟ 31 nulle oste ਨਿਕਲੇ ਆ 9 ਮੰਥ ਵਾਲੇ ਪੇਪਰਾਂ ਦੇ ਟੋਟਲ। ਇੱਕ ਆਪਣਾ ਵੀਰ ਭਰਾ ਵਾ, ਉਹ ਅਪੁਆਇੰਟਮੈਂਟਾਂ ਦਾ ਕੰਮ ਕਰਦਾ ਵਾ, ਅਪੁਆਇੰਟਮੈਂਟਾਂ ਦਾ ਪਤਾ ਕੀਤਾ ਮੈਂ ਉਹਦੇ ਕੋਲੋਂ, ਅਪੁਆਇੰਟਮੈਂਟਾਂ ਤਾਂ ਹਾਲੇ ਮਿਲ ਨਹੀਂ ਰਹੀਆਂ, ਠੀਕ ਆ। ਅਤੇ ਗੁੱਡ ਨਿਊਜ਼ ਇਹ ਆਈ ਹੈ, ਉਹ ਵੀਰੇ ਕੋਲ 31 nulle oste ਇਕੱਲੇ ਉਹ ਵੀਰ ਕੋਲ ਹੀ ਆਏ ਆ ਅਪੁਆਇੰਟਮੈਂਟਾਂ ਵਾਸਤੇ, ਪਰ ਹੈਗੇ ਸਾਰੇ 9 ਮੰਥ ਵਾਲੇ ਆ। ਕੁਝ nulle oste ਉਹਨਾਂ ਵਿੱਚੋਂ ਹੈਗੇ ਆ ਇਹ ਆਪਣੇ ਸਾਲ ਵਾਲੇ, ਅਤੇ ਸਾਲ ਵਾਲੇ ਕਹਿ ਦਿੱਤਾ, ਕੁਝ nulle oste ਹੈਗੇ ਆ ਜਿਨ੍ਹਾਂ ਨੇ 2023 'ਚ ਪੇਪਰ ਫਿਲ ਕੀਤੇ ਸੀ ਦਸੰਬਰ ਵਿੱਚ ਉਹਨਾਂ ਦੇ, ਪਰ ਹੈਗੇ ਸਾਰੇ 9 ਮੰਥ ਵਾਲੇ ਹੀ ਆ। ਅਤੇ ਕੁਝ ਹੈਗੇ ਆ ਜਿਨ੍ਹਾਂ ਨੇ 2024 'ਚ ਪੇਪਰ ਫਿਲ ਕੀਤੇ ਸੀ 9 ਮੰਥ ਵਾਲੇ, ਠੀਕ ਆ। 9 ਮੰਥ ਵਾਲੇ nulle oste ਨਿਕਲੇ, 31 nulle oste ਵੀਰ ਕੋਲ ਉੱਥੇ ਅਪੁਆਇੰਟਮੈਂਟ ਲੈਣ ਆਏ ਆ। ਥੋੜ੍ਹੇ ਜਿਹੇ ਪਹਿਲਾਂ ਆਏ, ਥੋੜ੍ਹੇ ਜਿਹੇ ਬਾਅਦ, ਮਤਲਬ ਕਿ ਇੱਕੋ ਦਿਨ 'ਚ ਨਹੀਂ ਆਏ, ਇੱਕ ਹਫ਼ਤੇ ਦੇ ਵਿੱਚ ਮੇਰੇ ਹਿਸਾਬ ਨਾਲ ਆਏ ਆ 31 nulle oste ਵੀਰ ਕੋਲ। ਪਰ ਅਪੁਆਇੰਟਮੈਂਟ ਹਾਲੇ ਮਿਲ ਨਹੀਂ ਰਹੀ, ਅਪੁਆਇੰਟਮੈਂਟਾਂ ਓਪਨ ਨਹੀਂ ਹੋਈਆਂ। ਅਪੁਆਇੰਟਮੈਂਟਾਂ ਜਦੋਂ ਹੀ ਓਪਨ ਹੋਣਗੀਆਂ, ਆਪਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ, ਠੀਕ ਆ। ਅਤੇ ਬਾਕੀ nulle oste ਜਿਹੜੇ ਉਹ ਨਿਕਲੇ ਆ, ਉਹ ਮੈਨੂੰ ਜਿਹੜਾ ਸ਼ਹਿਰ ਦੱਸਣ ਦਿਆ ਸੀ ਉਹ ਵੀਰ ਕਹਿੰਦਾ ਸਭ ਤੋਂ ਜ਼ਿਆਦਾ ਜਿਹੜੇ ਮੈਨੂੰ nulle oste ਆਏ ਆ Lecce 'ਚੋਂ ਆਏ ਆ, Lecce 'ਚੋਂ ਜ਼ਿਆਦਾ nulle oste ਆਏ ਆ। ਬਾਕੀ Rome ਤੋਂ ਵੀ ਉਹ ਕਹਿੰਦੇ nulle oste ਜਿਹੜੇ ਵਾ ਆਏ ਵਾ, ਇੱਕ Napoli ਤੋਂ nulle oste ਆਏ ਉਹਨਾਂ ਨੂੰ, ਠੀਕ ਆ। ਇਹ ਤਿੰਨ ਸ਼ਹਿਰ, ਇੱਕ Milan ਤੋਂ nulle oste ਆਏ ਉਹਨਾਂ ਨੂੰ ਵੀਰ ਨੂੰ ਸਭ ਤੋਂ ਜ਼ਿਆਦਾ, ਪਰ 31 'ਚੋਂ ਸਭ ਤੋਂ ਜ਼ਿਆਦਾ nulle oste ਆਏ ਆ Lecce ਵਿੱਚੋਂ nulle oste ਆਏ ਆ। ਇਸ ਕਰਕੇ ਜਿਨ੍ਹਾਂ ਵੀਰਾਂ ਭਰਾਵਾਂ ਨੇ nulle oste ਆਪਣੇ ਪੇਪਰ ਜਿਹੜੇ ਆ Lecce 'ਚ ਭਰੇ ਆ, ਉਹਨਾਂ ਦੇ ਚਾਂਸ ਹੈਗੇ ਆ ਪੇਪਰ ਨਿਕਲਣ ਦੇ ਜ਼ਿਆਦਾ, ਠੀਕ ਆ। ਬਾਕੀ ਤੁਸੀਂ ਹਿਸਾਬ ਲਾ ਲਓ ਕਿ ਇੱਕ ਅਪੁਆਇੰਟਮੈਂਟ ਵਾਲਾ ਵੀਰ ਵਾ, ਉਹਦੇ ਕੋਲੋਂ 31 nulle oste ਆਏ ਆ ਇੱਕ ਹਫ਼ਤੇ ਦੇ ਵਿੱਚ ਆਪਾਂ ਕਹਿ ਲਈਏ, ਅਤੇ ਬਾਕੀ ਜਿਹੜੇ ਹੋਣਗੇ ਉਹਨਾਂ ਕੋਲੋਂ ਕਿੰਨੇ ਕਿੰਨੇ ਆਏ ਹੋਣਗੇ, ਤੁਸੀਂ ਇਹ ਤੋਂ ਹਿਸਾਬ ਲਾ ਲਓ ਕਿ ਪੇਪਰ ਜਿਹੜੇ ਆ ਉਹ ਕਿੰਨੇ ਨਿਕਲ ਰਹੇ। ਇਸ ਕਰਕੇ ਥੋੜ੍ਹੀ ਜਿਹੀ ਮੇਰੇ ਵੀਰ ਭਰਾ ਵੇਟ ਕਰੋ, ਜਿਨ੍ਹਾਂ ਦੇ ਪੇਪਰ ਹਾਲੇ ਤੱਕ ਨਹੀਂ ਨਿਕਲੇ, ਥੋੜ੍ਹੀ ਜਿਹੀ ਵੇਟ ਕਰੋ, ਪੇਪਰ ਨਿਕਲਣ ਦੇ ਜਿਹੜੇ ਵਾ ਚਾਂਸ ਹੈਗੇ ਆ ਹਾਲੇ, ਠੀਕ ਆ। ਅਤੇ ਅਪੁਆਇੰਟਮੈਂਟਾਂ ਬਾਰੇ ਮੈਨੂੰ ਆਹ ਹੁਣ ਪਿੱਛੇ ਮੈਂ ਵੀਡੀਓ ਪਾਈ ਆ, ਉਹਦੇ ਵਿੱਚ ਮੈਨੂੰ ਬਹੁਤ ਕਮੈਂਟ ਵੀਰਾਂ ਭਰਾਵਾਂ ਨੇ ਕੀਤੇ ਆ ਅਪੁਆਇੰਟਮੈਂਟਾਂ ਬਾਰੇ ਕਿ ਅਪੁਆਇੰਟਮੈਂਟ ਕਦੋਂ ਓਪਨ ਹੋਣੀ ਆ, ਅਪੁਆਇੰਟਮੈਂਟਾਂ ਸਾਡਾ nulla osta ਜਿਹੜਾ ਵਾ ਉਹ ਖਤਮ ਹੋ ਚੱਲਿਆ ਵਾ, ਐਕਸਪਾਇਰ ਹੋ ਚੱਲਿਆ ਵਾ, ਹੁਣ ਅਸੀਂ ਕੀ ਕਰੀਏ, ਸਾਡਾ ਅਗਲੇ ਮਹੀਨੇ nulla osta ਜਿਹੜਾ ਐਕਸਪਾਇਰ ਹੋ ਜਾਣਾ ਵਾ, ਹੁਣ ਤੁਸੀਂ ਦੱਸੋ ਸਾਨੂੰ ਕੀ ਕਰੀਏ। ਵੀਰ ਜੀ, ਜਿਹੜੇ ਚਾਂਸ ਹੈਗੇ ਆ ਅਪਾਇੰਟਮੈਂਟ ਓਪਨ ਹੋਣ, ਤੁਹਾਨੂੰ ਮੈਂ ਉਹਦੇ ਬਾਰੇ ਗੱਲ ਦੱਸਦਾ ਕਿ ਜੂਨ ਦੇ ਪਹਿਲੇ ਹਫਤੇ ਚਾਂਸ ਹੈਗੇ ਆ ਅਪਾਇੰਟਮੈਂਟਾਂ ਓਪਨ ਹੋਣ ਦੇ, ਠੀਕ ਹੈ। ਜੇ ਤਾਂ ਹੋ ਜਾਣਗੀਆਂ ਤੇ ਵਧੀਆ ਗੱਲ ਵਾ, ਵੀਰਾਂ ਭਰਾਵਾਂ ਦੇ ਨੂਲੇ ਵਾਸਤੇ ਦੁਬਾਰਾ ਉਹਨਾਂ ਨੂੰ ਰੀਨਿਊ ਨਹੀਂ ਕਰਾਉਣੇ ਪੈਣਗੇ। ਪਰ ਜੇਕਰ ਤੁਹਾਡਾ ਕਿਸੇ ਵੀ ਵੀਰ ਭਰਾ ਦਾ ਨੂਲਾ ਹੋਸਤਾ ਰੀਨਿਊ ਮਤਲਬ ਕਿ ਆਪਣਾ ਐਕਸਪਾਇਰ ਹੋ ਜਾਂਦਾ ਵਾ, ਠੀਕ ਆ, ਤੇ ਤੁਸੀਂ ਮੇਰੇ ਵੀਰ ਭਰਾ ਰੀਨਿਊ ਕਰਾ ਕੇ ਹੀ ਅੰਬੈਸੀ ਦੇ ਵਿੱਚ ਖੜ੍ਹੇ ਹੋ। ਇਹ ਨਾ ਕਿਹੋ ਕਿ ਅੰਬੈਸੀ ਵਾਲਿਆਂ ਦੀ ਗਲਤੀ ਹੈ ਕਿ ਉਹਨਾਂ ਨੇ ਤੁਹਾਨੂੰ ਅਪਾਇੰਟਮੈਂਟਾਂ ਲੇਟ ਦਿੱਤੀਆਂ ਤਾਂ ਤੁਹਾਡਾ ਨੂਲਾ ਹੋਸਤਾ ਜਿਹੜਾ ਵਾ ਉਹ ਐਕਸਪਾਇਰ ਹੋਇਆ ਵਾ। ਤੁਸੀਂ ਨੂਲਾ ਹੋਸਤਾ ਆਪਣਾ ਰੀਨਿਊ ਕਰਾ ਸਕਦੇ ਜੇ ਉੱਥੇ ਕਿਸੇ ਬੰਦੇ ਨਾਲ ਗੱਲ ਕਰਕੇ, ਵਕੀਲ ਨਾਲ ਗੱਲ ਕਰਕੇ, ਉਹ ਤੁਹਾਡਾ ਨੂਲਾ ਹੋਸਤਾ ਰੀਨਿਊ ਕਰ ਦੇਣਗੇ ਅਤੇ ਫਿਰ ਤੁਸੀਂ ਆਪਣੇ ਨੂਲੇ ਹੋਸਤੇ ਲੈ ਕੇ ਆਪਣੇ ਜਿਹੜਾ ਵਾ ਅੰਬੈਸੀ 'ਚ ਜਾਇਓ ਆਪਣੇ ਜਿਹੜਾ ਵਾ ਵੀਜ਼ਾ ਲੈਣ ਵਾਸਤੇ, ਵੀਜ਼ਾ ਆਪਣੇ ਸਬਮਿਟ ਕਰਨ ਵਾਸਤੇ ਉੱਥੇ, ਠੀਕ ਹੈ। ਬਾਕੀ ਮਿੱਤਰੋ, ਬਾਕੀ ਸਾਰੇ ਕਮੈਂਟ ਇੱਦਾਂ ਹੀ ਵੀਰਾਂ ਭਰਾਵਾਂ ਦੇ ਆਏ ਆ ਕਿ 4 ਦਸੰਬਰ ਨੂੰ ਕਿਸੇ ਨੇ ਭਰੇ ਆ, ਕਿਸੇ ਨੇ ਭਰੇ ਆ ਕਿਸੇ ਤਰੀਕ ਨੂੰ, ਕਿਸੇ ਨੇ ਭਰੇ ਆ ਕਿਸੇ ਤਰੀਕ ਨੂੰ, ਇੰਨੇ ਵੱਜ ਕੇ ਇੰਨੇ ਮਿੰਟ, ਇੰਨੇ ਵੱਜ ਕੇ ਇੰਨੇ ਮਿੰਟ, ਇੱਦਾਂ ਵੀਰ ਭਰਾ ਦੱਸ ਰਹੇ ਆ, ਠੀਕ ਆ। ਅਤੇ ਬਾਕੀ ਵੀਰੇ ਮੈਂ ਤੁਹਾਨੂੰ ਮੇਨ ਗੱਲ ਇਹ ਕਹੂੰਗਾ ਕਿ ਪੇਪਰ ਸਾਰੇ ਪਾਸੇ ਨਿਕਲ ਰਹੇ ਆ। ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਪਿਛਲੇ ਹਫਤੇ ਦੇ ਵਿੱਚ 31 ਨੂਲੇ ਵਾਸਤੇ ਇੱਕ ਬੰਦੇ ਕੋਲ ਆਏ ਅਤੇ ਬਾਕੀ ਬੰਦਿਆਂ ਕੋਲ ਮੰਨ ਲਓ ਪੰਜ ਪੰਜ ਨੂਲੇ ਵਾਸਤੇ ਵੀ ਆਏ ਹੋਣ, ਅਤੇ ਕਿੰਨੇ ਏਜੰਟ ਆਪਣੇ ਏਰੀਆ ਵਿੱਚ ਹੈਗੇ ਜਿਹੜੇ ਅਪਾਇੰਟਮੈਂਟਾਂ ਲੈ ਕੇ ਦਿੰਦੇ ਆ। ਇੱਥੋਂ ਤੁਸੀਂ ਹਿਸਾਬ ਲਾ ਲਓ ਜਿਹੜੇ ਪੇਪਰ ਵਾ ਉਹ ਕਿੰਨੇ ਨਿਕਲ ਰਹੇ ਆ। ਬਾਕੀ ਮੈਨੂੰ ਕੁਝ ਵੀਰਾਂ ਭਰਾਵਾਂ ਦੇ ਕਮੈਂਟ ਵੀ ਆਏ ਆ ਪੇਪਰ ਨਿਕਲਣ ਦਾ ਕਿ ਪੇਪਰ ਨਿਕਲੇ ਆ, ਠੀਕ ਹੈ। ਇੱਕ ਵੀਰ ਭਰਾ ਨੇ ਬੜਾ ਕਮੈਂਟ ਕੀਤਾ ਵਿੱਚ, ਹੁਣ ਮੈਨੂੰ ਪਤਾ ਨਹੀਂ ਵੀਰ ਨੂੰ ਕਦੋਂ ਅਪਾਇੰਟਮੈਂਟ ਮਿਲੀ। ਵੀਰ ਨੇ ਕਿਹਾ ਅਪਾਇੰਟਮੈਂਟਾਂ ਓਪਨ ਹੋ ਗਈਆਂ ਵਾ, ਅਪਾਇੰਟਮੈਂਟ ਮੈਨੂੰ ਮਿਲੀ ਅੱਜ, ਠੀਕ ਹੈ। ਪਰ ਵੀਰ ਜੀ ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ, ਅਪਾਇੰਟਮੈਂਟਾਂ ਹਾਲੇ ਓਪਨ ਨਹੀਂ ਹੋਈਆਂ ਜੇ। ਜਦੋਂ ਅਪਾਇੰਟਮੈਂਟਾਂ ਓਪਨ ਹੋਣਗੀਆਂ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਸਿਰਫ ਅਤੇ ਸਿਰਫ ਅਪਾਇੰਟਮੈਂਟ ਜਿਹੜੀਆਂ ਅਵੇਲੇਬਲ ਹੈਗੀਆਂ ਉਹ ਹੈਗੀਆਂ ਵਾ ਫੈਮਿਲੀ ਵੀਜ਼ੇ ਵਾਸਤੇ ਅਪਾਇੰਟਮੈਂਟ ਜਿਹੜੀਆਂ ਵਾ ਉਹ ਅਵੇਲੇਬਲ ਹੈਗੀਆਂ ਵਾ, ਨਾ ਹੀ 9 ਮੰਥ ਵਾਲਿਆਂ ਵਾਸਤੇ ਅਤੇ ਨਾ ਹੀ ਸਾਲ ਵਾਲਿਆਂ ਵਾਸਤੇ ਅਪਾਇੰਟਮੈਂਟ ਇਸ ਟਾਈਮ 'ਤੇ ਅਵੇਲੇਬਲ ਹੈਗੀਆਂ ਜੇ, ਠੀਕ ਹੈ। ਓਪਨ ਨਹੀਂ ਹੋਈਆਂ ਮਤਲਬ ਕਿ ਆਪਾਂ ਕਹੀਏ, ਜਦੋਂ ਓਪਨ ਹੋਣਗੀਆਂ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ। ਲਓ ਵੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।